ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪਿੱਛੇ ਸਕਰੀਨ ਤੇ ਤੁਸੀਂ ਇੱਕ ਕੁੜੀ ਦੀ ਫੋਟੋ ਦੇਖ ਰਹੇ ਹੋ। ਇਸ ਕੁੜੀ ਦਾ ਨਾਮ ਹੈ nimisha priya। Nimisha Priya ਜਿਹੜੀ ਕਿ ਪਿੱਛੋਂ ਭਾਰਤ ਦੀ ਰਹਿਣ ਵਾਲੀ ਹੈ, ਇੰਡੀਆ ਦੀ ਹੀ ਰਹਿਣ ਵਾਲੀ ਹੈ, ਕੇਰਲ ਨਾਮਕ ਸੂਬੇ ਦੀ ਹੈ ਪਿੱਛੋਂ। ਇਹ ਇਸ ਵੇਲੇ ਯਮਨ ਨਾਮਕ ਮੁਲਕ ਉੱਥੋਂ ਦੀ ਜੇਲ੍ਹ ਦੇ ਅੰਦਰ ਬੰਦ ਹੈ। ਇਸ ਕੁੜੀ ਨੂੰ ਆਉਂਦੇ ਕੁਝ ਘੰਟਿਆਂ ਬਾਅਦ ਫਾਂਸੀ ਦੇ ਉੱਪਰ ਲਟਕਾ ਕੇ ਖਤਮ ਕਰ ਦਿੱਤਾ ਜਾਵੇਗਾ। ਯਮਨ ਨਾਮਕ ਜਿਹੜਾ ਮੁਲਕ ਹੈ, ਉੱਥੋਂ ਦਾ ਜਿਹੜਾ ਕਾਨੂੰਨ ਹੈ, ਸ਼ਰੀਆ ਦੇ ਮੁਤਾਬਕ ਜਿਸ ਕ੍ਰਾਈਮ ਨੂੰ ਇਹਨੇ ਅੰਜਾਮ ਦਿੱਤਾ ਹੈਗਾ, ਉਸ ਕ੍ਰਾਈਮ ਦੇ ਤਹਿਤ ਉੱਥੇ ਫਾਂਸੀ ਦਿੱਤੀ ਜਾਂਦੀ ਹੈ ਜਾਂ ਫਿਰ ਸ਼ਰੇਆਮ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਉਸ ਕ੍ਰਾਈਮ ਕਰਨ ਵਾਲੇ ਨੂੰ। ਇਸ ਕੁੜੀ ਨੇ ਕ੍ਰਾਈਮ ਕੀ ਕੀਤਾ ਹੈਗਾ, ਸਾਰੀ ਪਿੱਛੇ ਦੀ ਕਹਾਣੀ ਕੀ ਹੈ, ਮੈਂ ਤੁਹਾਨੂੰ ਵਿਸਥਾਰ ਸਹਿਤ ਦੱਸਦਾ। ਇਹ ਕਹਾਣੀ ਸਾਨੂੰ ਬਹੁਤ ਕੁਝ ਸਿਖਾਊਗੀ ਵੀ, ਬਿਲਕੁਲ ਸੱਚੀ ਦਾਸਤਾਨ ਹੈ। ਔਰ ਕੁੜੀ ਜੇਲ੍ਹ ਦੇ ਅੰਦਰ ਬੰਦ ਹੈ। ਸੁਣਨ ਵਿੱਚ ਆ ਰਿਹਾ ਹੈਗਾ ਕਿ ਉਹ ਆਪਣੇ ਪਰਿਵਾਰ ਦੇ ਸੰਪਰਕ ਵਿੱਚ ਵੀ ਹੈ, ਆਪਣੇ ਪਤੀ ਦੇ ਸੰਪਰਕ ਵਿੱਚ ਵੀ ਹੈ, ਇਹਦੀ ਇੱਕ ਧੀ ਵੀ ਹੈ, ਮਾਂ-ਬਾਪ ਵੀ ਹੈਗੇ ਨੇ, ਸਾਰਾ ਆਰ ਪਰਿਵਾਰ ਹੈਗਾ। ਔਰ ਉਹ ਹੱਲੇ ਵੀ ਸ਼ਾਇਦ ਉਮੀਦ ਕਰਦੀ ਹੋਵੇ ਕਿ ਮੇਰੀ ਜ਼ਿੰਦਗੀ ਬਚ ਜਾਵੇ। ਕੀ ਉਹਦੀ ਜ਼ਿੰਦਗੀ ਬਚਣ ਦੀ ਕੋਈ ਮਾੜੀ ਮੋਟੀ ਉਮੀਦ ਬਾਕੀ ਬਚੀ ਹੈ, ਇਹ ਵੀ ਆਪਾਂ ਗੱਲਬਾਤ ਕਰਾਂਗੇ। Nimisha ਨਾਮਕ ਇਹ ਕੁੜੀ ਪਿੱਛੋਂ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਭਾਰਤ ਦੀ ਰਹਿਣ ਵਾਲੀ ਹੈ, ਕੇਰਲ ਦੀ ਰਹਿਣ ਵਾਲੀ ਹੈ। ਇਹ ਨਰਸ ਹੈ ਪੇਸ਼ੇ ਵਜੋਂ। ਇਹਦਾ ਪਤੀ tomy thomus, ਜਿਹੜਾ ਕਿ ਕੇਰਲ ਦਾ ਹੀ ਰਹਿਣ ਵਾਲਾ ਔਰ ਆਟੋ ਰਿਕਸ਼ਾ ਚਲਾਇਆ ਕਰੇ। ਔਰ ਜਦੋਂ ਦੋਨਾਂ ਦਾ ਵਿਆਹ ਹੁੰਦਾ ਹੈਗਾ ਤਾਂ ਉਸ ਤੋਂ ਬਾਅਦ ਫਿਰ ਇਹਨਾਂ ਦੀ ਇੱਕ ਧੀ ਹੁੰਦੀ ਹੈ। ਸਬੱਬ ਇੱਦਾਂ ਦੇ ਬਣਦੇ ਆ, ਜਿੱਦਾਂ ਆਪਾਂ ਵੀ ਕਈ ਵਾਰ ਇੱਥੇ ਬੈਠ ਕੇ ਸੋਚਦੇ ਆ, ਸਾਡੇ ਬਹੁਤ ਸਾਰੇ ਲੋਕ ਇੱਦਾਂ ਇੱਥੇ ਬੈਠ ਕੇ ਸੋਚਦੇ ਆ ਕਿ ਆਪਾਂ ਵਾਧੂ ਪੈਸਾ ਕਮਾਉਣਾ ਚਾਹੁੰਦੇ ਆ ਔਰ ਵਾਧੂ ਪੈਸੇ ਦੇ ਚੱਕਰ ਵਿੱਚ ਆਪਾਂ ਕਈ ਵਾਰ ਆਪਣੀ ਧਰਤੀ ਛੱਡ ਕੇ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਵੀ ਜਾਂਦੇ ਆ। ਸੋ ਇਹਨਾਂ ਦੇ ਮਨ ਵਿੱਚ ਵੀ ਆਇਆ ਵੀ ਆਪਾਂ ਕਿਉਂ ਨਾ ਆਪਣੀ ਇਹ ਧਰਤੀ ਛੱਡ ਕੇ ਆਪਾਂ ਕਿਸੇ ਬਾਹਰਲੇ ਮੁਲਕ ਦੇ ਵਿੱਚ ਚਲੇ ਜਾਈਏ। ਸੋ ਇਸ ਤਰੀਕੇ ਦੇ ਨਾਲ ਇਹ ਇੱਥੋਂ ਬਾਹਰ ਨਿਕਲ ਗਏ। ਬਹੁਤ ਸਾਰੀਆਂ ਕੁੜੀਆਂ ਇੱਥੇ ਨਰਸਿੰਗ ਦੇ ਕੋਰਸ ਕਰਦੀਆਂ ਨੇ, ਉਹ ਵੀ ਇਸੇ ਉਮੀਦ ਦੇ ਨਾਲ ਕਰਦੀਆਂ ਨੇ ਕਿ ਸਾਨੂੰ ਵਿਦੇਸ਼ਾਂ ਵਿੱਚ ਜਦੋਂ ਜਾਣ ਦਾ ਕੋਈ ਉੱਥੇ ਮੌਕਾ ਬਣੂਗਾ, ਉੱਥੇ ਜਾ ਕੇ ਆਪਾਂ ਐਜ਼ ਆ ਨਰਸ ਕੋਈ ਨਾ ਕੋਈ ਜੋਬ ਕਰ ਲਾਂਗੇ। ਸੋ ਇਸ ਕੁੜੀ ਨੇ ਵੀ ਇੱਦਾਂ ਹੀ ਸੋਚਿਆ। ਜਦੋਂ ਬਾਹਰ ਜਾਂਦੀ ਹੈ ਤਾਂ ਉੱਥੇ ਜਾ ਕੇ ਫਿਰ ਦੋਨੋਂ ਜਣੇ ਕੰਮਕਾਰ ਕਰਦੇ ਹੈਗੇ ਆ। ਉਹ ਕਿਸੇ ਪੈਟਰੋਲ ਪੰਪ ਦੇ ਉੱਪਰ ਦੱਸਿਆ ਜਾਂਦਾ ਕਿ ਉੱਥੇ ਕੰਮ ਕਰਦਾ ਰਿਹਾ ਔਰ ਜਿਹੜੀ ਇਹ ਕੁੜੀ ਹੈ, ਇਹ ਨਰਸ ਵਜੋਂ ਕੰਮ ਕਰਦੀ ਹੈ। ਔਰ ਜੋ ਸੁਣਨ ਵਿੱਚ ਆਇਆ ਕਿ ਬੰਦਾ ਕਈ ਵਾਰ ਸੋਚਦਾ ਕਿ ਆਪਾਂ ਪੈਸੇ ਤਾਂ ਕਮਾ ਰਹੇ ਹਾਂ, ਪਰ ਹਾਲੇ ਹੋਰ ਜ਼ਿਆਦਾ ਪੈਸੇ ਦੀ ਸਾਨੂੰ ਜ਼ਰੂਰਤ ਹੈ। ਪੈਸਾ ਕਮਾਉਣ ਵਿੱਚ ਕੋਈ ਹਰਜ਼ ਨਹੀਂ ਹੈਗਾ, ਜ਼ਿਆਦਾ ਪੈਸਾ ਕਮਾਉਣ ਵਿੱਚ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਹਰਜ਼ ਨਹੀਂ ਹੈ। ਪਰ ਕਈ ਵਾਰ ਸਾਡਾ ਨਾ ਧਿਆਨ ਕੇਵਲ ਤੇ ਕੇਵਲ ਮਾਇਆ ਵੱਲ ਹੀ ਹੁੰਦਾ ਹੈ ਕਿ ਮਾਇਆ ਆਪਾਂ ਵੱਧ ਤੋਂ ਵੱਧ ਇਕੱਠੀ ਕਰਨੀ ਹੈ। ਉਸ ਚੱਕਰ ਦੇ ਵਿੱਚ ਕਈ ਵਾਰ ਆਪਾਂ ਕੁਝ ਇੱਦਾਂ ਦੇ ਫੈਸਲੇ ਲੈ ਲੈਂਦੇ ਹਾਂ, ਜਿਹੜੇ ਫੈਸਲੇ ਆਉਂਦੇ ਸਮੇਂ ਦੇ ਵਿੱਚ ਫਿਰ ਸਾਨੂੰ ਇਸ ਅੰਜਾਮ ਤੱਕ ਲੈ ਆਉਂਦੇ ਆ, ਜਿਸ ਅੰਜਾਮ ਤੱਕ ਇਹ ਕੁੜੀ ਆਉਂਦੇ ਕੁਝ ਘੰਟਿਆਂ ਬਾਅਦ ਪਹੁੰਚਣ ਜਾ ਰਹੀ ਹੈ। ਭਾਵ ਕਿ ਆਉਂਦੇ ਕੁਝ ਘੰਟਿਆਂ ਬਾਅਦ ਉਹਨੂੰ ਫਾਂਸੀ ਦੀ ਸਜ਼ਾ ਜਿਹੜੀ ਹੋ ਚੁੱਕੀ ਹੈ, ਉਹਨੂੰ ਅਮਲ ਵਿੱਚ ਲੈ ਆਂਦਾ ਜਾਊਗਾ, ਭਾਵ ਕਿ ਉਹਨੂੰ ਫਾਂਸੀ ਦੇ ਉੱਪਰ ਲਟਕਾ ਕੇ ਖਤਮ ਕਰ ਦਿੱਤਾ ਜਾਵੇਗਾ। 16 ਤਰੀਕ ਮਿੱਥੀ ਗਈ ਹੈ, 16 ਜੁਲਾਈ।
ਅੱਜ ਭਾਰਤ ਦੇ ਸਮੇਂ ਮੁਤਾਬਕ, ਪੰਜਾਬ ਦੇ ਸਮੇਂ ਮੁਤਾਬਕ 15 ਤਰੀਕ ਹੈ, ਕੁਝ ਹੀ ਘੰਟੇ ਬਾਕੀ ਬਚੇ ਹੈ। ਯਮਨ ਦਾ ਜਿਹੜਾ ਟਾਈਮ ਹੈਗਾ ਉਹ ਭਾਰਤ ਦੇ ਸਮੇਂ ਮੁਤਾਬਕ ਮੇਰਾ ਖਿਆਲ ਆ 1.5 ਘੰਟੇ ਦਾ ਫਰਕ ਹੈਗਾ, 1.5 ਘੰਟੇ ਉਹ ਪਿੱਛੇ ਹੈਗਾ। ਬਸ ਮੁੱਕਦੀ ਗੱਲ ਇਹ ਹੈ ਕਿ ਕੁਝ ਕੁ ਘੰਟੇ ਹੀ ਬਾਕੀ ਬਚੇ ਨੇ। ਹੁਣ ਜਿਹੜੀ ਉੱਥੇ ਕਹਾਣੀ ਵਾਪਰਦੀ ਹੈਗੀ ਆ, ਕਿਵੇਂ ਇਹ ਸਾਰਾ ਵਾਕਿਆ ਹੋਇਆ, ਇਹ ਕੁੜੀ ਜਦੋਂ ਉੱਥੇ ਜਾਂਦੀ ਹੈ ਤਾਂ ਫਿਰ ਮਨ ਵਿੱਚ ਖਿਆਲਾਤ ਆਉਂਦੇ ਹੈਗੇ ਆ ਭਈ ਕਿਉਂ ਨਾ ਹੋਰ ਵਾਧੂ ਪੈਸੇ ਕਮਾਏ ਜਾਣ। ਸੋ ਉਸ ਚੱਕਰ ਦੇ ਵਿੱਚ nimisha priya ਨਾਮਕ ਇਹ ਕੁੜੀ ਕਿਸੇ ਦੇ ਨਾਲ ਗੱਲਬਾਤ ਕਰਦੀ ਹੈ, ਜਿਹਦੇ ਨਾਲ ਗੱਲਬਾਤ ਕਰਦੀ ਹੈ ਉਹਦੇ ਹੀ ਕਤਲ ਦੇ ਕੇਸ ਵਿੱਚ ਇਸ ਵੇਲੇ ਇਸ ਕੁੜੀ ਨੂੰ ਇਹ ਸਜ਼ਾ ਹੋਣੀ ਹੈ। ਉਹਦੇ ਨਾਲ ਗੱਲਬਾਤ ਕਰਦੀ ਹੈ, ਉਹਦਾ ਨਾਮ ਹੈਗਾ ਜੀ talal abdo mehdi। Talal abdo mehdi ਦੇ ਨਾਲ ਗੱਲਬਾਤ ਕਰਦੀ ਹੈ ਕਿਉਂਕਿ ਉੱਥੇ ਜਾਣਕਾਰ ਸੀਗਾ ਵੀ ਆਪਾਂ ਕਿਉਂ ਨਾ ਮਿਲ ਜੁਲ ਕੇ ਕੋਈ ਕਾਰੋਬਾਰ ਖੋਲ੍ਹੀਏ। ਉਹ ਕਹਿੰਦਾ ਠੀਕ ਹੈ ਜੀ। ਹੁਣ ਜਿਹੜਾ ਬੰਦਾ ਜਿਸ ਪੇਸ਼ੇ ਨਾਲ ਸੰਬੰਧਿਤ ਹੁੰਦਾ, ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੇ ਪੇਸ਼ੇ ਨਾਲ ਸੰਬੰਧਿਤ ਜਿਹੜਾ ਮੈਂ ਕੰਮ ਕਾਰ ਕਰਦਾ ਜਾਂ ਕਰਦੀ ਹਾਂ, ਇੱਦਾਂ ਦਾ ਹੀ ਕੋਈ ਕੰਮ ਖੋਲ੍ਹਿਆ ਜਾਵੇ। ਸੋ ਉਹਨਾਂ ਨੇ ਇੱਕ ਨਰਸਿੰਗ ਹੋਮ ਜਿੱਦਾਂ ਆਪਾਂ ਖੋਲ੍ਹ ਲੈਂਦੇ ਹਾਂ ਜਾਂ ਕਹਿ ਲਓ ਇੱਕ ਹਸਪੀਟਲ, ਉਹ ਇਹਨਾਂ ਨੇ ਖੋਲ੍ਹਿਆ ਪਾਰਟਨਰਸ਼ਿਪ ਦੇ ਉੱਪਰ, ਦੋਨੇ ਜਾਣੇ, nimisha priya ਔਰ talal abdo mehdi। ਕੁਝ ਸਮਾਂ ਤਾਂ ਵਧੀਆ ਚੱਲਦਾ ਰਿਹਾ, ਪਰ ਕਈ ਵਾਰ ਇੱਦਾਂ ਹੁੰਦਾ ਹੈਗਾ ਜਿਵੇਂ ਭਈ ਦੋ ਧਿਰਾਂ ਹੈਗੀਆਂ ਨੇ, ਜਦ ਦੋਨਾਂ ਨੇ ਮਿਲ ਕੇ ਕੰਮ ਕਾਰ ਕੋਈ ਖੋਲ੍ਹਿਆ ਹੈਗਾ, ਆਪਸ ਵਿੱਚ ਖੱਟਾਸ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਹੁੰਦਾ ਇੱਦਾਂ ਔਰ ਇਹਨਾਂ ਵਿੱਚ ਵੀ ਇੱਦਾਂ ਹੀ ਹੋਇਆ। ਹੁਣ nimisha ਨੂੰ ਇਹ ਲੱਗਣ ਲੱਗ ਪਿਆ ਕਿ talal abdo mehdi ਮੇਰੇ ਨਾਲ ਕੋਈ ਧੱਕਾ ਕਰਦਾ, ਮੇਰੇ ਨਾਲ ਕੋਈ ਵਧੀਕੀ ਜਿਹੀ ਕਰਨ ਲੱਗ ਪਿਆ। ਉਹਨੇ ਪੁਲਿਸ ਦੇ ਕੋਲ ਸੁਣਨ ਵਿੱਚ ਆਇਆ ਕਿ ਇੱਕ ਵਾਰ ਸ਼ਿਕਾਇਤ ਵੀ ਕੀਤੀ ਸੀ, ਜੋ ਖਬਰਾਂ ਦੇ ਮੁਤਾਬਕ ਹੈ। talal abdo mehdi ਨੇ ਕਿਉਂਕਿ nimisha ਦਾ ਪਾਸਪੋਰਟ ਆਪਣੇ ਕੋਲ ਰੱਖ ਲਿਆ ਸੀਗਾ। ਇਸ ਤੋਂ ਇਲਾਵਾ ਜੋ ਗੱਲਾਂ ਬਾਤਾਂ ਸੁਣਨ ਵਿੱਚ ਆ ਰਹੀਆਂ ਨੇ, ਉਸ ਕੁੜੀ ਦਾ ਕਹਿਣਾ ਹੈਗਾ ਕਿ ਮੇਰੇ ਦਿਮਾਗ ਦੇ ਉੱਪਰ ਬਹੁਤ ਜ਼ਿਆਦਾ ਇੱਕ ਪ੍ਰੈਸ਼ਰ ਜਿਹਾ ਬਣ ਗਿਆ। ਮੈਨੂੰ ਇਹ ਮਹਿਸੂਸ ਹੋਣ ਲੱਗ ਪਿਆ ਸੀਗਾ ਕਿ ਜਿੱਦਾਂ ਮੈਂ ਉਹਦੇ ਚੁੰਗਲ ਜਿਹੇ ਦੇ ਵਿੱਚ ਫਸ ਗਈ ਹਾਂ। ਉਸ ਚੁੰਗਲ ਦੇ ਵਿੱਚੋਂ ਨਿਕਲਣ ਦੇ ਵਾਸਤੇ ਉਹਨੂੰ ਆਪਣਾ ਪਾਸਪੋਰਟ ਚਾਹੀਦਾ ਸੀਗਾ। ਹੁਣ ਕੁੜਕੀ ਵਿੱਚ ਫਸ ਗਈ, ਆਪਣਾ ਪਾਸਪੋਰਟ ਹਾਸਲ ਕਰਨਾ ਹੀ ਉਹਨੂੰ ਇਸ ਅੰਜਾਮ ਤੱਕ ਲੈ ਪਹੁੰਚਿਆ। ਜਿਵੇਂ ਮੈਂ ਪਹਿਲਾਂ ਬਾਰ-ਬਾਰ ਕਹਿ ਰਿਹਾ ਹੈਗਾ ਕਿ ਕੁਝ ਘੰਟਿਆਂ ਬਾਅਦ ਉਹਨੂੰ ਫਾਂਸੀ ਦੇ ਦਿੱਤੀ ਜਾਊਗੀ, ਉਹਦੀ ਜ਼ਿੰਦਗੀ ਨੂੰ ਖਤਮ ਕਰ ਦਿੱਤਾ ਜਾਊਗਾ। ਪਾਸਪੋਰਟ ਹਾਸਲ ਕਰਨ ਦੇ ਚੱਕਰ ਵਿੱਚ ਪਹਿਲਾਂ ਉਹ ਸ਼ਿਕਾਇਤ ਵੀ ਕੀਤੀ ਉਹਨੇ ਉੱਥੇ, ਜਿੱਦਾਂ ਆਪਾਂ ਇੱਥੇ ਪੁਲਿਸ ਥਾਣੇ ਜਾਂਦੇ ਹੈਗੇ ਆ, ਇੱਦਾਂ ਹੀ ਉੱਥੇ ਵੀ ਉਹਨੇ ਕੀਤਾ ਸਾਰਾ ਕੁਝ। ਅਦਾਲਤ ਤੱਕ ਵੀ ਮਾਮਲਾ ਗਿਆ, ਪਰ ਉੱਥੇ ਇੱਦਾਂ ਦਾ ਕੁਝ ਵੀ ਫੈਸਲਾ ਉਹਦੇ ਹੱਕ ਦੇ ਵਿੱਚ ਨਹੀਂ ਹੋ ਸਕਿਆ। ਉਹ ਹੁਣ ਚਾਹੁੰਦੀ ਸੀਗੀ ਉਸ ਵੇਲੇ ਕਿ ਮੈਂ ਚਲੋ ਪਾਸਪੋਰਟ ਮੈਨੂੰ ਮਿਲ ਜਾਵੇ ਤੇ ਮੈਂ ਵਾਪਸ ਆਪਣੇ ਘਰ ਨੂੰ ਪਰਤ ਆਵਾਂ, ਭਾਵ ਕਿ ਹੋ ਸਕਦਾ ਉਹਦੇ ਜ਼ਿਹਨ ਵਿੱਚ ਹੋਵੇ ਕਿ ਮੈਂ ਕੇਰਲ, ਭਾਵ ਕਿ ਭਾਰਤ ਨੂੰ ਵਾਪਸ ਮੁੜ ਆਵਾਂ, ਪਰ ਇੱਦਾਂ ਦਾ ਕੁਝ ਵੀ ਨਹੀਂ ਹੋ ਸਕਿਆ। ਇੱਕ ਗੱਲ ਹੋਰ ਵੀ ਸੁਣਨ ਵਿੱਚ ਆ ਰਹੀ ਹੈ, ਉਹ ਇਹ ਹੈ ਕਿ ਜਿਹੜਾ ਤਲਾਲ ਹੈਗਾ, talal abdo mehdi, ਉਹਨੇ ਦਾਅਵਾ ਕੀਤਾ ਸੀਗਾ, ਉਹ ਕਹਿੰਦਾ ਵੀ nimisha ਦੇ ਨਾਲ ਉਹਨੇ ਵਿਆਹ ਕਰਵਾ ਲਿਆ ਹੈਗਾ। ਉਹਨੇ ਇਹਦੇ ਸਬੂਤ ਵਜੋਂ ਇੱਕ ਨਕਲੀ ਵਿਆਹ ਦੀ ਤਸਵੀਰ ਤੇ ਦਸਤਾਵੇਜ਼ ਵੀ ਪੇਸ਼ ਕੀਤੇ, ਖਬਰਾਂ ਦੇ ਮੁਤਾਬਕ ਹੈ ਜੋ, ਜਿਹੜੇ ਕਿ ਕਥਿਤ ਤੌਰ ਤੇ nimisha ਦੀ ਅਸਲ ਵਿਆਹ ਦੀ ਤਸਵੀਰ ਦੇ ਨਾਲ ਛੇੜਛਾੜ ਕਰਕੇ ਬਣਾਏ ਗਏ ਸੀਗੇ। ਇਹ ਦਸਤਾਵੇਜ਼ ਯਮਨ ਦੀ ਅਦਾਲਤ ਦੇ ਵਿੱਚ ਸਵੀਕਾਰ ਕਰ ਲਏ ਗਏ ਸਨ, ਜਿਹਦੇ ਕਰਕੇ ਫਿਰ nimisha ਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪਿਆ। ਉਸ ਕਿਸਮ ਦੇ ਹਾਲਾਤਾਂ ਦੇ ਵਿੱਚੋਂ ਵੀ nimisha ਨੂੰ ਲੰਘਣਾ ਪਿਆ।
ਉਸ ਤੋਂ ਬਾਅਦ ਤਲਾਲ ਨੇ nimisha ਦਾ ਪਾਸਪੋਰਟ ਆਪਣੇ ਕਾਬੂ ਜਿਹਦੇ ਵਿੱਚ ਕਰ ਲਿਆ ਤੇ ਉਹਦੇ ਉੱਤੇ ਜ਼ਬਰਦਸਤੀ ਜਿੱਦਾਂ ਕਹਿ ਲਓ ਉਹਨੇ ਆਪਣਾ ਕਬਜ਼ਾ ਜਿਹਾ ਕਰ ਲਿਆ, ਕੰਟਰੋਲ ਜਿਹਾ ਕਰਕੇ ਰੱਖਦਾ ਸੀਗਾ। ਜਿੱਦਾਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਉਹਨੂੰ ਇਹ ਲੱਗਣ ਲੱਗ ਪਿਆ ਸੀ nimisha ਨੂੰ ਕਿ ਮੈਂ ਉਹਦੇ ਇਸ ਵੇਲੇ ਅੰਡਰ ਪ੍ਰੈਸ਼ਰ ਹੈਗੀ ਹਾਂ, ਜਿਹਦੇ ਕਰਕੇ ਉਹਦਾ ਆਪਣੇ ਪਰਿਵਾਰ ਦੇ ਨਾਲ ਫਿਰ ਸੰਪਰਕ ਜਿਹਾ ਵੀ ਟੁੱਟ ਗਿਆ। ਉਹਦੇ ਵਿਵਾਹਿਕ ਜੀਵਨ ਦੇ ਉੱਪਰ ਵੀ ਪਹਿਲਾਂ ਕਹਿ ਕੇ ਹਟਿਆ ਕਿ ਬਹੁਤ ਜ਼ਿਆਦਾ ਪ੍ਰਭਾਵ ਜ਼ਰੂਰ ਪਿਆ ਹੋਊਗਾ, ਪੈ ਹੀ ਜਾਂਦਾ ਹੈਗਾ। ਸੋ ਸਮਾਂ ਬੀਤਦਾ ਗਿਆ, ਜਦੋਂ ਇਹ ਬਹੁਤ ਜ਼ਿਆਦਾ ਪ੍ਰੈਸ਼ਰ ਵਿੱਚ ਆ ਗਈ ਤਾਂ ਇਹਦੀ ਇੱਕ ਸਹੇਲੀ ਉੱਥੇ, ਉਸ ਸਹੇਲੀ ਦੇ ਨਾਲ ਮਿਲ ਕੇ ਹੁਣ ਦਿਮਾਗ ਦੇ ਵਿੱਚ ਸਕੀਮਾਂ ਤਾਂ ਬਣਦੀਆਂ ਹੀ ਆ ਬੰਦੇ ਦੇ ਵੀ ਮੈਂ ਆਪਣਾ ਪਾਸਪੋਰਟ ਕਿੱਦਾਂ ਹਾਸਲ ਕਰਾਂ। ਉਹਦੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਕਿ ਮੈਂ ਆਪਣੀ ਸਹੇਲੀ ਦੇ ਨਾਲ ਮਿਲ ਕੇ ਕਿਉਂ ਨਾ ਇਸ ਬੰਦੇ ਦੇ ਕੋਈ ਟੀਕਾ ਲਾ ਦੇਵਾਂ ਇੱਦਾਂ ਦਾ ਜਿਹੜਾ ਬੇਹੋਸ਼ੀ ਦਾ ਟੀਕਾ ਹੋਵੇ, ਇਹ ਕੁਝ ਸਮੇਂ ਲਈ ਬੇਹੋਸ਼ ਹੋ ਜਾਵੇ ਤੇ ਜਿੰਨਾ ਸਮਾਂ ਇਹ ਬੇਹੋਸ਼ ਰਵੇ ਓਨਾ ਸਮਾਂ ਮੈਂ ਅਲਮਾਰੀਆਂ, ਮੈਂ ਬੈੱਡ, ਮੈਂ ਹੋਰ ਆਸਾ-ਪਾਸਾ ਸਾਰਾ ਕੁਝ ਛਾਣ ਮਾਰਾਂ ਤੇ ਮੈਨੂੰ ਉਹ ਆਪਣਾ ਪਾਸਪੋਰਟ ਮਿਲ ਜਾਵੇ ਜਿਹੜਾ ਕਿ ਇਹਨੇ ਸ਼ਾਇਦ ਕਿਤੇ ਲੁਕੋ ਕੇ ਰੱਖਿਆ ਹੋਇਆ। nimisha ਨੇ ਇਸ ਚੱਕਰ ਦੇ ਵਿੱਚ ਜੋ ਖਬਰਾਂ ਸੁਣਨ ਨੂੰ ਪੜ੍ਹਨ ਨੂੰ ਮਿਲਦੀਆਂ ਨੇ, ਇਹਨੇ ਉਹਦੇ ਬੇਹੋਸ਼ੀ ਦਾ ਟੀਕਾ ਲਾਤਾ। ਜਿਹੜਾ ਬੇਹੋਸ਼ੀ ਦਾ ਟੀਕਾ ਸੀਗਾ ਉਹੀ ਸਬੱਬ ਬਣ ਗਿਆ ਇਸ nimisha ਨੂੰ ਇਸ ਗੱਲ ਤੱਕ ਲੈ ਕੇ ਆਉਣ ਦੇ ਲਈ। ਸੁਣਨ ਵਿੱਚ ਆਇਆ ਕਿ ਜਿਹੜਾ ਉਹ ਬੇਹੋਸ਼ੀ ਦਾ ਟੀਕਾ ਸੀਗਾ ਉਹ ਓਵਰਡੋਜ਼ ਹੋ ਗਈ। ਜਿੱਦਾਂ ਕਹਿ ਲਓ ਕਈ ਵਾਰ ਆਪਾਂ ਕਹਿੰਦੇ ਨੇ ਵੀ ਇੱਥੇ ਕਿਸੇ ਨੂੰ ਓਵਰਡੋਜ਼ ਹੋ ਗਈ ਜਾਂ ਜਿਹੜਾ ਟੀਕਾ ਸੀਗਾ ਉਹਦੀ ਮਾਤਰਾ ਇੰਨੀ ਲਾਉਣੀ ਸੀਗੀ ਤੇ ਜ਼ਿਆਦਾ ਮਾਤਰਾ ਦਾ ਹੋ ਗਿਆ ਉਹ, ਜਿਹਦੇ ਕਰਕੇ ਮੁੱਕਦੀ ਗੱਲ ਕਿ talal abdo mehdi ਦੀ ਮੌਤ ਹੋ ਗਈ। ਜਦੋਂ ਉਹਦੀ ਮੌਤ ਹੋ ਜਾਂਦੀ ਹੈ ਤਾਂ ਹੁਣ ਜਿਹੜਾ ਯਮਨ ਦਾ ਕਾਨੂੰਨ ਹੈਗਾ, ਤੁਸੀਂ ਇੱਕ ਲਫ਼ਜ਼ ਸੁਣਿਆ ਹੋਊਗਾ ਕਈ ਵਾਰ, blood money. Blood money, blood money ਦਾ ਭਾਵ ਇਹ ਹੁੰਦਾ ਹੈ ਕਿ ਜਦੋਂ ਉੱਥੇ ਕਿਸੇ ਦਾ ਇਸ ਤਰੀਕੇ ਦੇ ਨਾਲ ਮਰਡਰ ਕੋਈ ਕਰ ਦਿੰਦਾ ਹੈਗਾ ਜਿਸ ਤਰੀਕੇ ਦੇ ਨਾਲ ਮਰਜ਼ੀ, ਤਾਂ ਜਿਹੜੇ ਉਹ ਪਿੱਛੇ ਪਰਿਵਾਰਕ ਮੈਂਬਰ ਹੈਗੇ ਆ, ਜਿਹਦਾ ਮਰਡਰ ਹੋਇਆ ਹੈਗਾ ਉਹਦੇ ਪਰਿਵਾਰਕ ਮੈਂਬਰ ਜੇ blood money, ਭਾਵ ਕਿ ਉਸ ਕਤਲ ਦੇ ਬਦਲੇ ਜਾਂ ਉਸ ਮੌਤ ਦੇ ਜਿਹੜੀ ਹੋਈ ਹੈ ਉਹਨਾਂ ਦੇ ਕੋਲੋਂ ਪੈਸੇ ਲੈ ਲੈਣ, ਜੇ ਉਹ ਸਵੀਕਾਰ ਕਰ ਲੈਣ ਤਾਂ ਫਿਰ ਉਹਦੀ ਫਾਂਸੀ ਦੀ ਜਾਂ ਉਹਦੀ ਮੌਤ ਦੀ ਸਜ਼ਾ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਇਹ ਉੱਥੋਂ ਦਾ ਕਾਨੂੰਨ ਹੈ। ਹੁਣ ਜਿਹੜਾ ਇਹ ਮਾਮਲਾ ਹੈਗਾ ਇਹ ਬਹੁਤ ਜ਼ਿਆਦਾ ਭਖਿਆ, ਇੱਥੇ ਇੱਕ ਸੰਸਥਾ ਵੀ ਬਣ ਜਾਂਦੀ ਹੈ ਔਰ ਸੰਸਥਾ ਉਸ ਕੁੜੀ ਨੂੰ ਬਚਾਉਣ ਦੇ ਵਾਸਤੇ ਬਹੁਤ ਮੋਟੀ ਰਕਮ ਵੀ ਇਕੱਠਿਆਂ ਕਰ ਲੈਂਦੀ ਹੈ। ਔਰ ਜਿਹੜਾ ਉਸ ਕੁੜੀ ਦਾ ਪਤੀ ਹੈ nimisha ਦਾ, ਉਹ ਵੀ ਇਸ ਵੇਲੇ ਯਮਨ ਉੱਥੇ ਜਾ ਕੇ ਬੈਠਾ ਹੋਇਆ, ਉਸ ਸ਼ਹਿਰ ਦੇ ਵਿੱਚ ਬੈਠਾ ਹੋਇਆ ਜਿਸ ਸ਼ਹਿਰ ਦੇ ਵਿੱਚ ਉਹ ਜੇਲ੍ਹ ਹੈ ਜਿੱਥੇ ਉਹਨੂੰ ਖਤਮ ਕਰ ਦਿੱਤਾ ਜਾਊਗਾ ਆਉਂਦੇ ਘੰਟਿਆਂ ਦੇ ਵਿੱਚ। ਉਹਨੇ ਵੀ ਬਹੁਤ ਸਾਰੀ ਮਾਇਆ ਇਕੱਠੀ ਕਰ ਲਈ। ਸੋ ਜਿਹੜੀ ਉਹ ਸੰਸਥਾ ਉਹਨੇ ਵੀ ਕੀਤਾ ਸਾਰਾ ਕੁਝ। ਭਾਰਤ ਦੇ ਰਹਿਣ ਵਾਲੀ ਹੋਣ ਕਰਕੇ ਜਿਹੜੇ ਕੇਰਲ ਦੇ ਵੱਖ-ਵੱਖ ਸਿਆਸੀ ਪਾਰਟੀ ਦੇ ਆਗੂ ਹੁੰਦੇ ਆ ਔਰ ਜਿਹੜੇ ਇਸ ਵੇਲੇ ਦੇ ਉੱਥੋਂ ਦੇ ਹੈਗੇ ਨੇ ਮੁੱਖ ਮੰਤਰੀ, ਉਹਨਾਂ ਨੇ ਵੀ ਵਿੱਚ ਪੈ ਪੂ ਕੇ ਸਾਰਾ ਕੁਝ ਬਹੁਤ ਯਤਨ ਉਪਰਾਲੇ, ਕਹਿਣ ਦਾ ਭਾਵ ਹੈ ਕਿ ਉਹਨਾਂ ਨੇ ਕੀਤੇ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਸਲਾ ਹੱਲ ਹੋ ਜਾਵੇ। ਇੱਕ ਰਿਟ ਸੁਪਰੀਮ ਕੋਰਟ ਤੱਕ ਵੀ ਦਾਇਰ ਕੀਤੀ ਗਈ। ਹੁਣ ਸੁਪਰੀਮ ਕੋਰਟ ਨੇ ਮੁੜ ਕੇ ਇਹ ਗੱਲ ਆਖੀ ਵੀ ਮੇਰੇ ਭਾਵ ਕਿ ਸਾਡੇ ਅਧਿਕਾਰ ਖੇਤਰ ਤੋਂ ਇਹ ਬਾਅਦ ਦੀ ਗੱਲ ਹੈ ਵੀ ਜਿਹੜਾ ਸਾਡਾ ਕਾਨੂੰਨ ਹੈਗਾ ਇਹ ਹੁਣ ਕੋਈ ਉੱਥੇ ਤਾਂ ਲਾਗੂ ਹੁੰਦਾ ਨਹੀਂ ਹੈਗਾ ਯਮਨ ਦੇ ਧਰਤੀ ਦੇ ਉੱਪਰ ਵੀ ਆਪਾਂ ਇੱਥੋਂ ਕੋਈ ਫੈਸਲਾ ਇੱਥੋਂ ਜਾਰੀ ਕਰ ਦਈਏ, ਉੱਥੇ ਲਾਗੂ ਨਹੀਂ ਹੁੰਦਾ। ਔਰ ਇਹਨਾਂ ਨੇ ਫਿਰ ਸਰਕਾਰ ਤੱਕ ਅਪਰੋਚ ਵੀ ਕੀਤੀ। ਕੇਰਲ ਦੇ ਜਿਹੜੇ ਮੁੱਖ ਮੰਤਰੀ ਆ ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਵੀ ਪਹੁੰਚ ਕੀਤੀ ਕਿ ਤੁਸੀਂ ਇਸ ਮਾਮਲੇ ਵਿੱਚ ਦਖਲ ਅੰਦਾਜ਼ੀ ਕਰੋ।
ਹੁਣ ਕਿਉਂਕਿ ਭਾਰਤ ਦੀ ਸਰਕਾਰ ਦੇ ਜਾਂ ਕਹਿ ਲਓ ਭਾਰਤ ਦੇ ਯਮਨ ਦੇ ਨਾਲ ਜਿਹੜੇ ਰਿਸ਼ਤੇ ਆ ਨਾ, ਕਈ ਵਾਰ ਕਈ ਸੰਧੀਆਂ ਹੁੰਦੀਆਂ ਨੇ ਵੱਖ-ਵੱਖ ਮੁਲਕਾਂ ਦੀਆਂ ਇੱਕ ਦੂਜੇ ਦੇ ਨਾਲ, ਕਈ ਵਾਰੀ ਉਹ ਸੰਧੀਆਂ ਇੱਦਾਂ ਦੀਆਂ ਹੁੰਦੀਆਂ ਨੇ ਕਿ ਇੱਧਰਲੇ ਮੁਲਕ ਦੀ ਕਹੀ ਹੋਈ ਗੱਲ ਉੱਧਰ ਵਾਲੇ ਮੰਨ ਲੈਂਦੇ ਆ। ਬਹੁਤ ਸਾਰੇ ਮਾਮਲਿਆਂ ਦੇ ਉੱਪਰ ਇੱਦਾਂ ਦੀਆਂ ਸੰਧੀਆਂ ਹੋਈਆਂ ਨੇ, ਵਿਸਥਾਰ ਵਿੱਚ ਮੈਂ ਨਹੀਂ ਜਾਊਂਗਾ ਕਿਉਂਕਿ ਗੱਲ ਹੋਰ ਪਾਸੇ ਨੂੰ ਤੁਰ ਜਾਣੀ ਹੈ, ਗੱਲ ਲੰਮੀ ਹੋ ਜਾਣੀ ਹੈ। ਮੁੱਖ ਦੀ ਗੱਲ ਇਹ ਹੈ ਕਿ ਇੱਦਾਂ ਦੀ ਕੋਈ ਵੀ ਸੰਧੀ ਨਹੀਂ ਹੈਗੀ ਕਿ ਇੱਥੋਂ ਦੀ ਸਰਕਾਰ ਭਾਰਤ ਉੱਥੋਂ ਦੇ ਮੁਲਕ ਨੂੰ ਆਖੇ ਕਿ ਤੁਸੀਂ ਇਹ ਕੁੜੀ ਵਾਪਸ ਕਰ ਦਿਓ, ਤੁਸੀਂ ਇਸ ਕੁੜੀ ਨੂੰ ਖਤਮ ਨਾ ਕਰਿਓ, ਇਹਨੂੰ ਸਜ਼ਾਏ ਮੌਤ ਨਾ ਦਿਓ। ਇੱਦਾਂ ਦਾ ਕੁਝ ਨਹੀਂ ਹੈਗਾ। ਸੋ ਜਦੋਂ ਇੱਦਾਂ ਦਾ ਕੁਝ ਨਹੀਂ ਹੈਗਾ ਤੇ ਭਾਰਤ ਦੀ ਸਰਕਾਰ ਨੇ ਵੀ ਬਾਹਾਂ ਤਾਂਹ ਖੜ੍ਹੀਆਂ ਕਰਤੀਆਂ ਕਿ ਆਪਾਂ ਇਸ ਮਾਮਲੇ ਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਸੋ ਆਹ ਸਾਰੀ ਕਹਾਣੀ ਬਣੀ ਹੋਈ ਹੈ। ਇਸ ਵੇਲੇ ਦੀ ਜਿਹੜੀ ਸਥਿਤੀ ਹੈ, ਆਪਾਂ ਸਾਰੇ ਜਾਣੇ ਅੰਦਾਜ਼ਾ ਜਿਹਾ ਲਾ ਸਕਦੇ ਹਾਂ ਕਿ ਉਹ ਕੁੜੀ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਆਪਣੇ ਸੈੱਲ ਦੇ ਵਿੱਚ ਆਉਂਦੇ ਕੁਝ ਘੰਟਿਆਂ ਬਾਅਦ ਹੋਣ ਵਾਲੀ ਮੌਤ ਦਾ ਇੰਤਜ਼ਾਰ ਕਰਦੀ ਪਈ ਹੈ ਔਰ ਕਿਹੋ ਜਿਹੇ ਉਹਦੇ ਮਨ ਦੇ ਹਾਲਾਤ ਹੋਣਗੇ, ਆਪਾਂ ਸਹਿਜੇ ਹੀ ਅੰਦਾਜ਼ਾ ਲਾ ਸਕਦੇ ਹਾਂ। ਪਰ ਇਸ ਗੱਲ ਦਾ ਇੱਕ ਦੂਜਾ ਪਹਿਲੂ ਵੀ ਹੈਗਾ, ਉਹਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਹੁਣ ਜਿਹੜਾ ਉਹ ਪਰਿਵਾਰ ਵਾ ਜਿਨ੍ਹਾਂ ਦਾ ਜੀ ਮਾਰ ਦਿੱਤਾ ਗਿਆ, ਜਿਹਦਾ ਨਾਮ talal abdo mehdi ਹੈ, ਹੁਣ ਉਹਦਾ ਪਰਿਵਾਰ, ਕਿਉਂਕਿ ਹੁਣ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਸੀਗਾ, ਜੋ ਵਾਕਿਆ ਜੋ ਘਟਨਾ ਵਾਪਰੀ ਸੀਗੀ ਵੀ ਉਹਨੇ ਉਹਨੂੰ ਬੇਹੋਸ਼ੀ ਦਾ ਇੰਜੈਕਸ਼ਨ ਦਿੱਤਾ, ਓਵਰਡੋਜ਼ ਹੋ ਗਿਆ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਔਰ ਖਬਰਾਂ ਦੇ ਮੁਤਾਬਕ ਫਿਰ ਉਹਨੂੰ ਇੱਦਾਂ ਟੁਕੜੇ ਟੁਕੜੇ ਕਰਕੇ ਤੇ ਪਾਣੀ ਵਾਲੀ ਟੈਂਕੀ ਦੇ ਵਿੱਚ ਪਾਤਾ ਗਿਆ। ਪਰ ਮਾਮਲਾ ਉਜਾਗਰ ਹੋ ਗਿਆ ਕਿਉਂਕਿ ਇਹ ਤਾਂ ਹੈ ਨਹੀਂ ਹੈ ਕਿ ਜਦੋਂ ਕੋਈ ਵੀ ਇਨਸਾਨ ਕਿਸੇ ਤਰ੍ਹਾਂ ਦਾ ਕ੍ਰਾਈਮ ਕਰਦਾ ਤੇ ਉਹ ਹਮੇਸ਼ਾ ਢਕਿਆ ਹੀ ਰਹਿਣਾ। ਹੁਣ ਮਾਮਲਾ ਬਹੁਤ ਜ਼ਿਆਦਾ ਹਾਈਲਾਈਟ ਹੋ ਗਿਆ, ਕਿਸੇ ਪਰਿਵਾਰ ਦਾ ਕੋਈ ਜੀਅ ਗਿਆ ਆ, ਲਾਂਭੇ ਹੋ ਗਿਆ, ਅੱਖੋਂ ਪਰੋਖੇ ਹੋ ਗਿਆ, ਤਾਂ ਉਹਨੂੰ ਲੱਭਣ ਦੇ ਵਾਸਤੇ ਚਾਰਾਜੋਈ ਤਾਂ ਹੁੰਦੀ ਹੈ। ਉਹਨਾਂ ਨੇ ਵੀ ਚਾਰਾਜੋਈ ਕੀਤੀ, ਉੱਥੋਂ ਦੀ ਪੁਲਿਸ ਵੀ ਹਰਕਤ ਦੇ ਵਿੱਚ ਆਈ, ਉੱਥੋਂ ਦੀ ਸਰਕਾਰ ਵੀ ਹਰਕਤ ਦੇ ਵਿੱਚ ਆ ਗਈ। ਤਾਂ ਜਦੋਂ ਸਾਹਮਣੇ ਗੱਲ ਆਈ ਤਾਂ ਉਸ ਤੋਂ ਬਾਅਦ ਫਿਰ ਇਸ ਕੁੜੀ ਨੂੰ ਅਰੈਸਟ ਕਰ ਲਿਆ ਗਿਆ ਸੀਗਾ। ਉਦੋਂ ਤੋਂ ਲੈ ਕੇ ਉਹ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਬੰਦ। ਸੋ ਮੁੱਕਦੀ ਗੱਲ ਕਿ ਸੰਨ 2018 ਦੇ ਵਿੱਚ ਯਮਨ ਦੀ ਅਦਾਲਤ ਨੇ ਉਹਦੇ ਉੱਪਰ ਕਤਲ ਦਾ ਦੋਸ਼ ਲਾਇਆ ਸੀਗਾ ਤੇ 2020 ਦੇ ਵਿੱਚ, ਭਾਵ ਕਿ ਅੱਜ ਤੋਂ 5 ਕੁ ਵਰ੍ਹੇ ਪਹਿਲਾਂ, ਸਾਨਾ ਦੀ ਟਰਾਇਲ ਕੋਰਟ ਨੇ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ, ਜਿਹਨੂੰ ਕਿ ਹੁਣ ਅਮਲੀ ਰੂਪ ਆਉਂਦੇ ਕੁਝ ਘੰਟਿਆਂ ਬਾਅਦ ਦੇ ਦਿੱਤਾ ਜਾਊਗਾ। ਹੁਣ ਮੈਂ ਪਹਿਲਾਂ ਗੱਲ ਕੀਤੀ ਸੀਗੀ ਸ਼ੁਰੂਆਤ ਦੇ ਵਿੱਚ ਵੀ ਕੀ ਕਿਸੇ ਵੀ ਤਰ੍ਹਾਂ ਦੀ ਕੋਈ ਆਸ ਦੀ ਕਿਰਨ ਬਾਕੀ ਹੈ ਵੀ ਉਹਦੀ ਜ਼ਿੰਦਗੀ ਬਚ ਜਾਵੇ? ਹਾਂ, ਉਹਦੀ ਆਸ ਦੀ ਕਿਰਨ ਮੱਧਮ ਜਿਹੀ ਇੱਕ ਬਾਕੀ ਹੈ, ਕਿਉਂਕਿ ਜਿੱਦਾਂ ਪਹਿਲਾਂ ਕਹਿ ਕੇ ਹਟਿਆ ਕਿ ਉੱਥੋਂ ਦਾ ਜਿਹੜਾ ਕਾਨੂੰਨ ਹੈਗਾ, ਉੱਥੋਂ ਦੇ ਕਾਨੂੰਨ ਦੇ ਮੁਤਾਬਕ blood money, ਹੁਣ ਇੱਥੇ ਬਹੁਤ ਮੋਟੀ ਰਕਮ ਇਕੱਠੀ ਕਰਕੇ ਬੈਠੇ ਹੋਏ ਆ ਸਾਰੇ ਜਾਣੇ, ਪਰਿਵਾਰਕ ਮੈਂਬਰ ਵੀ ਪੂਰਾ ਜ਼ੋਰ ਲਾ ਰਹੇ ਆ, ਪਰ ਜਿਹੜਾ ਮੂਹਰੇ ਪਰਿਵਾਰ ਹੈਗਾ talal abdo mehdi ਦਾ, ਉਹ ਮੰਨਣ ਨੂੰ ਤਿਆਰ ਨਹੀਂ ਹੈਗਾ। ਹਾਂ, ਉੱਥੇ ਇਹ ਵੀ ਹੈਗਾ ਕਿ ਜਦੋਂ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਹੈਗੀ ਆ ਤਾਂ ਉਸ ਤੋਂ 1 ਘੰਟਾ ਪਹਿਲਾਂ, ਹਾਲੇ ਨਾ ਸਮਾਂ ਨਹੀਂ ਮਿੱਥਿਆ ਹੈਗਾ, ਤਰੀਕ ਮਿੱਥ ਲਈ ਆ ਉਹਨਾਂ ਨੇ, ਅੱਜ 15 ਤਰੀਕ ਹੈ, ਸਵੇਰੇ 15 ਦੀ 16 ਹੋ ਜਾਣੀ ਹੈ, 16 ਤਰੀਕ ਤਾਂ ਮਿੱਥ ਲਈ ਗਈ ਹੈ, ਪਰ ਸਮਾਂ ਨਹੀਂ ਹਾਲੇ ਨਿਸ਼ਚਿਤ ਕੀਤਾ ਗਿਆ ਹੈਗਾ ਵੀ ਕਿੰਨੇ ਸਮੇਂ ਦੇ ਉੱਪਰ ਉਹਨੂੰ ਕਿੰਨੇ ਵਜੇ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਊਗੀ। ਆਮ ਹਾਲਾਤਾਂ ਦੇ ਵਿੱਚ ਦੁਪਹਿਰ ਵੇਲੇ ਜਾਂ ਫਿਰ ਸਵੇਰ ਵੇਲੇ, ਭਾਵ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਸਜ਼ਾ ਦਿੱਤੀ ਜਾਂਦੀ ਹੈ। ਹੁਣ ਗੱਲ ਇਹ ਹੈਗੀ ਕਿ ਸਜ਼ਾ ਤੋਂ 1 ਘੰਟਾ ਪਹਿਲਾਂ ਤੱਕ ਵੀ ਜੇ ਪਰਿਵਾਰ ਮੰਨ ਜਾਵੇ ਕਿ ਠੀਕ ਆ ਜੀ, ਆਪਾਂ blood money ਲੈਣ ਨੂੰ ਤਿਆਰ ਹਾਂ, ਆਪਾਂ ਪੈਸਾ ਲੈਣ ਨੂੰ ਤਿਆਰ ਹੈਗੇ ਆ ਤੇ ਇਹਨੂੰ ਬਖਸ਼ ਦਿੱਤਾ ਜਾਵੇ, ਤਾਂ ਫਿਰ ਉਸ ਕੁੜੀ ਦੀ ਜਾਨ ਬਖਸ਼ੀ ਜਾ ਸਕਦੀ ਹੈ। ਪਹਿਲਾਂ ਵੀ ਇੱਦਾਂ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਹੈਗੇ ਆ, ਤੁਹਾਡੇ ਜ਼ਿਹਨ ਵਿੱਚ ਹੋਣਗੇ। ਇੱਕ ਨਾ ਇੱਥੇ ਸਾਡੇ ਸਮਾਜ ਸੇਵਕ ਹੈਗੇ ਆ, ਉਹਨਾਂ ਦਾ ਨਾਮ ਮੈਨੂੰ ਵਿਸਰ ਜਾਂਦਾ ਕਈ ਵਾਰ, ਸਰਦਾਰ ਹੈਗੇ ਨੇ, ਕਾਫੀ ਸਿਆਣੀ ਉਮਰ ਦੇ ਹੋ ਚੁੱਕੇ, ਦਾੜ੍ਹੀ ਬੰਨ੍ਹ ਕੇ ਰੱਖਦੇ ਨੇ, SP Oberoi, ਯਾਦ ਆ ਗਿਆ ਮੈਨੂੰ, SP Oberoi. ਤੇ ਹੋਰ ਬਹੁਤ ਸਾਰੇ ਕਈ ਵਾਰ ਇੱਦਾਂ ਦੇ ਕੇਸ ਜਦੋਂ ਉੱਭਰ ਕੇ ਸਾਹਮਣੇ ਆਉਂਦੇ ਆ ਤੇ ਹੋਰ ਵੀ ਕਈ ਸੱਜਣ ਵਿੱਚ ਦਖਲ ਅੰਦਾਜ਼ੀ ਕਰਦੇ ਆ, ਉਹ ਇਸ ਤਰੀਕੇ ਦੇ ਨਾਲ ਕਈ ਲੋਕਾਂ ਨੂੰ ਉਹਨਾਂ ਨੇ ਛੁਡਵਾਇਆ ਵੀ ਹੈਗਾ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀਗੀ, ਪਰ blood money ਐਉਂ ਕਹਿ ਲਓ ਵੀ ਪੈਸਾ ਇਕੱਠਾ ਕਰਕੇ ਤੇ ਉਹਨਾਂ ਨੂੰ ਦਿੱਤਾ ਗਿਆ ਪਰਿਵਾਰਾਂ ਨੂੰ, ਤੇ ਉਹਨਾਂ ਨੇ ਕਹਿ ਦਿੱਤਾ ਵੀ ਠੀਕ ਹੈ, ਇਹਨੂੰ ਛੱਡ ਦਿੱਤਾ ਜਾਵੇ। ਹੁਣ ਪਰਿਵਾਰ ਮੰਨਣ ਨੂੰ ਹਾਲੇ ਤੱਕ ਤਿਆਰ ਨਹੀਂ ਹੈਗਾ। ਜੇ ਮੌਤ ਤੋਂ ਜਦੋਂ ਉਹਨੂੰ ਮਾਰਨਾ ਹੈਗਾ 1 ਘੰਟਾ ਪਹਿਲਾਂ ਤੱਕ ਵੀ ਜੇ ਪਰਿਵਾਰ ਮੰਨ ਜਾਂਦਾ ਆ ਵੀ ਠੀਕ ਆ ਜੀ, ਉਹਨੂੰ ਮਾਫ ਕਰ ਦਿੱਤਾ ਜਾਵੇ, ਤਾਂ ਫੇਰ ਕੁੜੀ ਦੀ ਬੰਦ ਖਲਾਸੀ ਹੋਣੀ ਹੈ, ਅਦਰਵਾਈਜ਼ ਇਸ ਕੁੜੀ ਨੂੰ ਮੌਤ ਪੱਕੀ ਹੈ ਜੀ। ਹੁਣ ਜਿਹੜੀ ਇਹ ਗੱਲ ਵਾ ਨਾ ਜੀ, ਹੁਣ ਜਦੋਂ ਆਪਾਂ ਇਸ ਕੁੜੀ ਦੇ ਵੱਲ ਵੇਖਦੇ ਹਾਂ ਤਾਂ ਅੰਦਰ ਇੱਕ ਤਰਸ ਜਿਹੇ ਦੀ ਭਾਵਨਾ ਵੀ ਆਉਂਦੀ ਹੈ ਕਿ ਯਾਰ ਬੰਦਾ ਜਿਉਣ ਡਿਆ ਹੈਗਾ, ਕੁੜੀ ਜਿਉਂਦੀ ਪਈ ਹੈਗੀ ਆ, ਔਰ ਜਦੋਂ ਉਹ ਕੁੜੀ ਜਿਉਂਦੀ ਆ ਤੇ ਕੁਝ ਘੰਟਿਆਂ ਬਾਅਦ ਉਹਦੀ ਮੌਤ ਹੋ ਜਾਣੀ ਹੈ, ਸਾਹਮਣੇ ਮੌਤ ਨਜ਼ਰ ਆਉਣ ਡਈ ਹੈ, ਹਮਦਰਦੀ ਵੀ ਹੁੰਦੀ ਹੈ। ਪਰ ਹੁਣ ਜਦੋਂ ਉਹਦਾ ਕ੍ਰਾਈਮ ਦੇਖਦੇ ਹਾਂ ਤਾਂ ਉਹ ਵੀ ਗੱਲ ਛੋਟੀ ਨਹੀਂ ਹੈਗੀ। ਕਿਸੇ ਪਰਿਵਾਰ ਦਾ ਇੱਕ ਜੀਅ ਮਾਰ ਦਿੱਤਾ ਗਿਆ ਮਿੱਥ ਕੇ, ਔਰ ਉਸ ਤੋਂ ਬਾਅਦ ਉਹਦੇ ਟੋਟੇ ਟੋਟੇ ਕਰ ਦਿੱਤੇ ਗਏ। ਜਦੋਂ ਉਧਰਲੇ ਪਾਸੇ ਦੇਖਦੇ ਹਾਂ ਤਾਂ ਉਹ ਵੀ ਗੱਲ ਬਹੁਤ ਵੱਡੀ ਲੱਗਦੀ ਹੈ। ਇਸ ਤੋਂ ਥੋੜ੍ਹਾ ਜਿਹਾ ਹੋਰ ਪਿੱਛੇ ਚੱਲ ਜਾਓ ਤਾਂ ਫਿਰ ਆਹ ਵੀ ਗੱਲ ਐਉਂ ਲੱਗਦੀ ਹੈ ਕਿ ਉਹਨੂੰ ਇਹ ਕਦਮ ਚੁੱਕਣ ਦੇ ਵਾਸਤੇ ਮਜਬੂਰ ਕਿਉਂ ਹੋਣਾ ਪਿਆ। ਹੁਣ ਜੇ talal abdo mehdi ਉਹਦਾ ਪਾਸਪੋਰਟ ਉਹਨੂੰ ਦੇਣ ਦਾ, ਜੇ ਉਹ ਉਹਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਨਾ ਬਣਾ ਕੇ ਰੱਖਦਾ ਤਾਂ ਉਹਨੂੰ ਇਹ ਕਦਮ ਚੁੱਕਣ ਦੇ ਲਈ ਮਜਬੂਰ ਨਾ ਹੋਣਾ ਪੈਂਦਾ। ਇੱਕ ਇਹ ਵੀ ਪਹਿਲੂ ਹੈਗਾ ਆ ਵੀ ਉਹਨੇ ਇਹ ਕ੍ਰਾਈਮ ਕੀਤਾ ਤੇ ਕੀਤਾ ਕਿਉਂ, ਉਹਦੇ ਪਿੱਛੇ ਉਹਦੀ ਭਾਵਨਾ ਕੀ ਸੀਗੀ। ਜੋ ਭਾਵਨਾ ਇੱਦਾਂ ਲੱਗਦੀ ਹੈ ਕਈ ਵਾਰ, ਉਹ ਇਹ ਲੱਗਦੀ ਹੈ ਕਿ ਉਹਨੇ ਆਪਣਾ ਛੁਟਕਾਰਾ ਕਰਾਉਣ ਦੇ ਵਾਸਤੇ ਕਹਿ ਲਓ ਜਾਂ ਕਹਿ ਲਓ ਵੀ ਉਹ ਕਿਸੇ ਤਰੀਕੇ ਦੇ ਨਾਲ ਉਸ ਚੁੰਗਲ ਦੇ ਵਿੱਚੋਂ ਨਿਕਲ ਕੇ ਤੇ ਚਾਹੁੰਦੀ ਸੀਗੀ ਕਿ ਮੈਂ ਵਾਪਸ ਇੱਥੇ ਪਰਤ ਆਵਾਂ ਜਾਂ ਮੈਂ ਕਿਧਰੇ ਹੋਰ ਸ਼ਿਫਟ ਹੋ ਜਾਵਾਂ ਇੱਧਰ ਉੱਧਰ। ਹੁਣ ਭਾਵਨਾ ਇਹ ਨਜ਼ਰ ਆਉਂਦੀ ਹੈ। ਮਤਲਬ ਜਦੋਂ ਤੁਸੀਂ ਪਿੱਛੇ ਤੋਂ ਪਿੱਛੇ ਚੱਲ ਜਾਂਦੇ ਆ ਤਾਂ ਫਿਰ ਇਹ ਗੱਲ ਵੀ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਬੰਦਾ ਨਾ ਕਈ ਵਾਰ ਆਪਣਾ ਕੰਮਕਾਰ ਕਰਨ 'ਤੇ ਡਿਆ ਹੁੰਦਾ, ਪਰ ਕਈ ਵਾਰ ਫਿਰ ਵਾਧੂ ਮਾਇਆ ਕਮਾਉਣ ਦੇ ਚੱਕਰ ਵਿੱਚ ਕਈ ਵਾਰ ਕੁਝ ਫੈਸਲੇ ਇੱਦਾਂ ਦੇ ਲੈ ਲੈਂਦਾ ਜਿਹੜੇ ਫੈਸਲੇ ਮੁੜ ਕੇ ਫਿਰ ਉਹਦੇ ਲਈ ਦੁਖਦਾਈ ਹੋ ਨਿਬੜਦੇ ਨੇ, ਕਈ ਵਾਰ ਪਛਤਾਵਾ ਵੀ ਹੁੰਦਾ ਹੈਗਾ। ਸੋ ਇੱਦਾਂ ਦਾ ਹੀ ਕੁਝ ਸਾਰਾ ਕੁਝ ਵਾਪਰ ਗਿਆ। ਹੁਣ ਆਪਾਂ ਕੁਝ ਕਹਿ ਨਹੀਂ ਸਕਦੇ ਹੈਗੇ ਕਿ ਉਹ ਗਲਤ ਨੇ ਜਾਂ ਆਹ ਗਲਤ ਹੈ, ਪਰ ਸਾਨੂੰ ਸਾਰਿਆਂ ਨੂੰ ਇਹਦੇ ਵਿੱਚੋਂ ਕੁਝ ਨਾ ਕੁਝ ਤਾਂ ਜ਼ਰੂਰ ਸਿੱਖਣ ਨੂੰ ਮਿਲੂਗਾ ਹੀ ਕਿ ਜਦੋਂ ਇੱਦਾਂ ਦੀਆਂ ਚੀਜ਼ਾਂ ਵਾਪਰ ਜਾਂਦੀਆਂ ਨੇ, ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਆ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਕਿਹੋ ਜਿਹੇ ਸਟੈਪ ਪੁੱਟਣ ਦੀ ਜ਼ਰੂਰਤ ਹੁੰਦੀ ਹੈ। ਹੁਣ ਜਦੋਂ nimisha ਵਾਲੇ ਪਾਸੇ ਖੜ੍ਹੇ ਹੋ ਕੇ ਦੇਖਦੇ ਹਾਂ ਤਾਂ ਉਸ ਵੇਲੇ ਫਿਰ ਇੱਕ ਖਿਆਲ ਇਹ ਵੀ ਆਉਂਦਾ ਹੈਗਾ ਕਿ ਜਦੋਂ ਉਹ ਉਹਦਾ ਪਾਸਪੋਰਟ ਨਹੀਂ ਸੀ ਦੇ ਰਿਹਾ, ਜਦੋਂ ਉਹਨੂੰ ਇਹ ਲੱਗਦਾ ਪਿਆ ਸੀ ਇਸ ਕੁੜੀ ਨੂੰ ਕਿ ਮੈਂ ਹੁਣ ਉਹਦੇ ਚੁੰਗਲ ਵਿੱਚ ਫਸ ਚੁੱਕੀ ਹਾਂ, ਤਾਂ ਇਹ ਨਹੀਂ ਹੈਗਾ ਕਿ ਉਹਨੇ ਪੈਂਦੀ ਸੱਟੇ ਹੀ ਉਹਨੂੰ ਬੇਹੋਸ਼ੀ ਦਾ ਟੀਕਾ ਲਾ ਤਾ ਜਾਂ ਉਹਨੂੰ ਮਾਰ ਦਿੱਤਾ।
ਹੁਣ ਕਿਉਂਕਿ ਬੇਹੋਸ਼ੀ ਦਾ ਟੀਕਾ ਲਾਇਆ, ਮੌਤ ਦਾ ਜਾਂ ਕੋਈ ਜ਼ਹਿਰ ਦਾ ਟੀਕਾ ਨਹੀਂ ਸੀ ਲਾਇਆ। ਇਹ ਤੋਂ ਇਹ ਵੀ ਲੱਗਦਾ ਹੈਗਾ ਕਿ ਉਹਦੀ ਮਨਸ਼ਾ ਉਹਨੂੰ ਮਾਰਨ ਦੀ ਨਹੀਂ ਸੀਗੀ, ਉਹਦੀ ਮਨਸ਼ਾ ਕੇਵਲ ਇਹ ਸੀਗੀ ਕਿ ਕੁਝ ਸਮੇਂ ਲਈ ਇਹ ਬੇਹੋਸ਼ ਹੋ ਜਾਵੇ ਤੇ ਮੈਂ ਆਪਣਾ ਪਾਸਪੋਰਟ ਲੱਭ ਲਵਾਂ ਤੇ ਮੈਂ ਇਹਦੇ ਚੁੰਗਲ ਦੇ ਵਿੱਚੋਂ ਨਿਕਲ ਕੇ ਤੇ ਆਪਣੇ ਮੁਲਕ ਤੁਰਦੀ ਬਣਾ। ਹੁਣ ਆਹ ਵੀ ਗੱਲ, ਪਰ ਹੁਣ ਗੱਲ ਇਹ ਹੈਗੀ ਕਿ ਉੱਥੋਂ ਦਾ ਕਾਨੂੰਨ ਹੈਗਾ, ਕੀ ਕਿਹਾ ਜਾ ਸਕਦਾ। ਹੁਣ ਜਿਹੜੇ ਇੱਥੇ ਸਾਡੇ ਜਿਹੜੇ ਮੁਲਕ 'ਚ ਆਪਾਂ ਰਹਿੰਦੇ ਹੈਗੇ ਆ, ਇੱਥੋਂ ਦੀਆਂ ਅਦਾਲਤਾਂ ਵਿੱਚ ਜੇ ਇੱਦਾਂ ਦਾ ਕੇਸ ਜਾਂਦਾ ਤਾਂ ਸ਼ਾਇਦ ਇੱਥੇ ਵਕੀਲ ਇਹ ਗੱਲ ਸਾਬਤ ਕਰਨ ਵਿੱਚ ਕਾਮਯਾਬ ਹੁੰਦੇ ਭਈ ਇਹ ਕ੍ਰਾਈਮ ਇਸ ਕੁੜੀ ਨੇ ਕੀਤਾ, ਇਸ ਵਜ੍ਹਾ ਕਰਕੇ ਕੀਤਾ, ਜਿਹੜੀ ਵਜ੍ਹਾ ਕਰਕੇ ਕੀਤਾ ਹੈ, ਹੋ ਸਕਦਾ ਉਹ ਵਜ੍ਹਾ ਕ੍ਰਾਈਮ ਜਿਹੜਾ ਹੋਇਆ ਹੈਗਾ ਉਹਦੇ ਉੱਪਰ ਜ਼ਿਆਦਾ ਭਾਰੂ ਪੈ ਜਾਂਦੀ ਤੇ ਉਸ ਕੁੜੀ ਨੂੰ ਸਜ਼ਾ ਘੱਟ ਹੁੰਦੀ, ਜਾਂ ਉਹ ਕੁੜੀ ਬਰੀ ਹੋ ਜਾਂਦੀ, ਜਾਂ ਕੁਝ ਵੀ ਹੋ ਜਾਂਦਾ, ਜਾਂ ਉਮਰ ਕੈਦ ਦੀ ਸਜ਼ਾ ਹੋ ਜਾਂਦੀ। ਮਤਲਬ ਮੁੱਕਦੀ ਗੱਲ ਕਿ ਹੋ ਸਕਦਾ ਉਹ ਫਾਂਸੀ ਤੋਂ ਬਚ ਜਾਂਦੀ, ਪਰ ਉੱਥੇ ਹੈ ਨਹੀਂ ਇੱਦਾਂ। ਹੁਣ ਉੱਥੋਂ ਦੇ ਕਾਨੂੰਨ ਹੈਗੇ ਆ, ਉੱਥੋਂ ਦੇ ਕਾਨੂੰਨ ਦੇ ਮੁਤਾਬਕ ਆ ਸਾਰਾ ਕੁਝ ਹੈਗਾ ਆ। ਬਚਾਅ ਕਿੱਦਾਂ ਹੋਣਾ ਹੈਗਾ ਉਹ ਵੀ ਮੈਂ ਤੁਹਾਨੂੰ ਦੱਸ ਦਿੱਤਾ। ਹੁਣ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਹਾਂ, ਬਸ ਆਪਾਂ ਇੰਤਜ਼ਾਰ ਕਰ ਸਕਦੇ ਹਾਂ ਕੁਝ ਆਉਣ ਵਾਲੇ ਘੰਟਿਆਂ ਦਾ। ਹੋ ਸਕਦਾ ਆਉਣ ਵਾਲੇ ਕੁਝ ਘੰਟਿਆਂ ਬਾਅਦ ਇਹਨਾਂ ਦੀ ਖਬਰ ਆਵੇ ਕਿ ਅਖੀਰਲੇ 1 ਘੰਟੇ ਤੋਂ ਕੁਝ ਮਿੰਟ ਪਹਿਲਾਂ ਪਰਿਵਾਰ ਨੇ ਉਸ ਕੁੜੀ ਨੂੰ ਮੁਆਫੀ ਦੇ ਦਿੱਤੀ ਔਰ blood money ਜਿਹੜਾ ਪੈਸਾ ਸੀਗਾ ਉਹਨਾਂ ਨੇ ਲੈਣਾ ਕਬੂਲ ਕਰ ਲਿਆ, ਜਾਂ ਨਹੀਂ ਵੀ ਪੈਸਾ ਲਿਆ ਉਹਨਾਂ ਨੇ, ਤਦ ਵੀ ਉਹਨਾਂ ਨੇ ਕੁੜੀ ਨੂੰ ਮੁਆਫ ਕਰ ਦਿੱਤਾ ਤੇ ਸ਼ਾਇਦ ਉਹਦੇ ਸਾਹ ਬਚ ਜਾਣ। ਸ਼ਾਇਦ ਕਿਧਰੇ ਇੱਦਾਂ ਦੀ ਖਬਰ ਆ ਜਾਵੇ, ਹੋ ਸਕਦਾ ਕੋਈ ਇੱਦਾਂ ਦਾ ਭਾਣਾ, ਇੱਦਾਂ ਦਾ ਕੋਈ ਚਮਤਕਾਰ ਜਿਹਾ ਵਾਪਰ ਜਾਵੇ, ਪਰ ਉਹਦੀ ਉਮੀਦ ਬਹੁਤ ਹੀ ਜ਼ਿਆਦਾ ਘੱਟ ਦੱਸੀ ਜਾ ਰਹੀ ਹੈ। ਹੋ ਸਕਦਾ ਆਉਂਦੇ ਕੁਝ ਘੰਟਿਆਂ ਬਾਅਦ ਇੱਦਾਂ ਦੀ ਖਬਰ ਆ ਜਾਵੇ ਕਿ ਉਹ ਕੁੜੀ ਸੀ ਹੋ ਚੁੱਕੀ ਹੈ ਜਿਹੜੀ ਕੁਝ ਘੰਟੇ ਪਹਿਲਾਂ ਜਾਂ ਕੁਝ ਮਿੰਟ ਪਹਿਲਾਂ ਹੈ ਸੀ। ਬਹੁਤ ਸਾਰੇ ਪੱਤਰਕਾਰ ਦੁਨੀਆ ਭਰ ਦੇ ਹੋਰ ਬਹੁਤ ਸਾਰੇ ਲੋਕਾਂ ਦਾ ਧਿਆਨ ਉੱਧਰ ਲੱਗਾ ਹੋਇਆ ਔਰ ਮੈਨੂੰ ਉਮੀਦ ਹੈ ਕਿ ਭਾਰਤ ਦੀ ਸਰਕਾਰ ਦਾ ਵੀ ਜ਼ਰੂਰ ਉੱਧਰ ਧਿਆਨ ਹੈਗਾ। ਹੋ ਸਕਦਾ ਅੰਦਰ ਖਾਤੇ ਕੁਝ ਹੋਰ ਕੋਸ਼ਿਸ਼ਾਂ ਹੱਲੇ ਚੱਲ ਵੀ ਰਹੀਆਂ ਹੋਣ ਵੀ ਉਸ ਕੁੜੀ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫਾਂਸੀ ਦੇ ਰੱਸੇ ਤੋਂ ਬਚਾ ਲਿਆ ਜਾਵੇ। ਕੁਝ ਘੰਟੇ ਹੋਰ ਬਚੇ ਆ, ਆਪਾਂ ਕਰਦੇ ਹਾਂ ਇੰਤਜ਼ਾਰ। ਜੋ ਵੀ ਨਵੀਂ ਗੱਲਬਾਤ ਹੋਊਗੀ ਤੁਹਾਡੇ ਰੂਬਰੂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।